ਜਾਰੀ ਹੈ ਕਿੰਨਾ ਮਸਲੇ ਨੂੰ ਲੈ ਕੇ ਅੱਜ ਗੱਲ ਹੋਈ ਅੱਜ ਕਿ ਨਵਾਂ ਸਾਲ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਹੀ ਬਣਾਏ ਆ ਅਪ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਏ ਆ ਅਸੀਂ ਇਹ ਲੀਡਰਸ਼ਿਪ ਲਈ ਹੈ ਕੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੇ ਗਾਂ ਦੇ ਵਿਚਾਰੀ ਸਰਕਾਰ ਨੇ ਪ੍ਰਾਈਵੇਟ ਸਰਕਾਰ ਨਾਲ ਲੋਨ ਲਿੱਤਾ ਕਿ ਹੈ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪ੍ਰਾਜਾ ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਪਿੰਡ ਤੋਂ ਨਵੇਂ ਸਾਲ ਚੜ੍ਹਦੇ ਸਾਲ ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਆਇਆ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨੂੰ ਲੱਗਿਆ ਇੰਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬਨਣਾ ਹੋਰ ਚੀਜ਼ ਹੈ ਜਿਮ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕਿ ਇਹ ਦੇ ਇਹ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂਈ ਮੈਡੀਟੇਸ਼ਨ ਦਾ 2 4 ਦਿਨਾਂ ਦਾ ਵੀ ਆਂਧਰਾ ਪ੍ਰਦੇਸ਼ ਤੇ ਮੁਕੋਈ ਜੀ ਸੁਣਨਗੇ ਗਾਉਂ ਨੂੰ ਤੇ ਜਿਹੜੀ ਵਾਲੋ ਹਾਰ ਪਰ ਆਦਾ ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਤੇ ਬਾਅਦ ਆ ਕਰਤਾ ਪੰਜਾਬ